ਉਹ ਚਪਲ ਬੁੱਧ ਯਾਨੀ ਕਿ ਮੇਰੀ ਬੁੱਧੀ ਉਹ ਚਪਲ ਹੋਈ ਪਈ ਹੈ, ਸ਼ਰਾਰਤੀ ਹੋਈ ਪਈ ਹੈ, ਟਿਕਦੀ ਨਹੀਂ ਕਿਸ ਪਾਸੇ। ਸਿਉ ਕਹਾ ਬਸਾਏ, ਹੁਣ ਮੈਂ ਉਹਦੇ ਨਾਲ ਕਿਸ ਤਰ੍ਹਾਂ ਬਸਾਂ। ਸਿਉ ਬੁੱਧ ਸਿਉ ਕਹਾ ਬਸਾਏ। ਪੂਜ ਰਿਹਾ ਸੀ, ਅਵਤਾਰ ਮੰਨਦਾ ਸੀ, ਫਾਈਨਲ ਮੰਨਦਾ ਸੀ, ਲਾਸਟ ਮੰਨਦਾ ਸੀ ਉਹਨਾਂ ਨੂੰ।
ਜੀ। ਹੂੰ।
ਕਬੀਰ ਜੀ ਨੇ ਉਹਨਾਂ ਦੇ ਬਾਰੇ ਇਹ ਕਿਹਾ। ਹੁਣ ਚੋਇਸ ਸਾਡੀ ਹੈ ਵੀ ਅਸੀਂ ਕਬੀਰ ਜੀ ਦੀ ਗੱਲ ਮੰਨ ਲਈਏ ਜਾਂ ਇੱਕ ਪੁਰਾਣੀ ਮਨੌਤ ਹੈ ਉਹਦੀ ਗੱਲ ਮੰਨ ਲਈਏ, ਚੋਇਸ ਸਾਡੀ ਹੈ।
ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੀ, ਉਹ ਤੇ ਬਣੀ ਬਾਅਦ ਚੋਂ ਹੈ, ਹਾਲੇ ਹੁਣ ਕੁਝ ਸਮਾਂ ਪਹਿਲੇ। ਬਾਕੀ ਮਤਾਂ ਪਹਿਲੇ ਸਨ ਔਰ ਅਸੀਂ ਉਹਨਾਂ ਨੂੰ ਮੰਨ ਰਹੇ ਸਾਂ, ਔਰ ਜਿਤਨੇ ਨਾਮ ਇੱਥੇ ਲਿਖੇ ਨੇ ਇਹ ਸਾਰੇ ਅਸੀਂ ਸਮਝਦੇ ਸਾਂ ਵੀ ਇਹੋ ਹੀ ਰੱਬ ਨੇ, ਇਹਨਾਂ ਨੂੰ ਹੀ ਅਸੀਂ ਪੂਜੀ ਜਾ ਰਹੇ ਸੀ।
ਗੁਰੂ ਇੱਕ ਹੈ, ਗੁਰਬਾਣੀ ਇੱਕ ਹੈ, ਸਾਡਾ ਗ੍ਰੰਥ ਇੱਕ ਹੈ, ਫਿਰ ਅਸੀਂ ਅਲੱਗ-ਅਲੱਗ ਆਪਣੀਆਂ ਥਾਟਸ ਨਹੀਂ ਲੈ ਸਕਦੇ। ਸੋ ਇਹਦਾ ਮਤਲਬ ਅਸੀਂ ਕੁਝ ਪ੍ਰੋਪਰ ਤਰੀਕੇ ਨਾਲ ਪੜ੍ਹਾਈ ਨਹੀਂ ਕੀਤੀ, ਸਾਡੀਆਂ ਡਿਫਰੈਂਸ਼ੀਅਲਸ ਜ਼ਿਆਦਾ ਹੋ ਗਈਆਂ। ਤੇ ਇੱਕ ਰਿਕੁਐਸਟ ਸਾਰਿਆਂ ਨੂੰ, ਇਹ ਜ਼ੂਮ ਦਾ ਲਿੰਕ ਪਲੱਸ ਸਾਡੇ YouTube channel ਦਾ ਲਿੰਕ ਤੁਸੀਂ ਵੱਧੋ ਵੱਧ ਆਪਣੇ ਪਰਿਵਾਰਕ ਨਾਲ ਆਪਣੇ ਸੋਸ਼ਲ ਮੀਡੀਆ ਦੇ ਵਿੱਚ ਸਾਂਝਾ ਕਰੋ, ਤਾਂ ਕਿ ਇਸ ਪਲੇਟਫਾਰਮ ਦਾ ਲੋਕ ਵੀਰ ਭੈਣ ਸਾਡੇ ਵੱਧੋ ਵੱਧ ਫਾਇਦਾ ਲੈਣ। ਜ਼ੂਮ ਤੇ ਜੁੜੇ ਸਾਰੇ ਵੀਰਾਂ ਭੈਣਾਂ ਦਾ ਜੀ ਆਇਆਂ ਨੂੰ ਜੀ, ਤੇ ਜਿਹੜੇ ਸਾਨੂੰ YouTube ਤੇ ਦੇਖਦੇ ਆ ਉਹਨਾਂ ਨੂੰ ਵੀ ਜੀ ਆਇਆਂ ਨੂੰ। ਸਾਰੇ ਫਤਿਹ ਦੀ ਸਾਂਝ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਅੱਜ ਦਾ ਸ਼ਬਦ ਅਸੀਂ ਜਿਹੜਾ ਲੈ ਰਹੇ ਹਾਂ, ਇਹ ਸਾਡੀ ਇੱਕ ਲੜੀ ਚੱਲ ਰਹੀ ਹੈ ਉੱਪਰੋਂ ਦੀ, ਕਬੀਰ ਜੀ ਦੇ ਸ਼ਬਦ ਨੇ, ਤੇ ਇੱਥੇ ਅਸੀਂ ਕਬੀਰ ਜੀ ਦੇ ਸ਼ਬਦ ਦੀ ਅਸੀਂ ਅੰਡਰਸਟੈਂਡਿੰਗ ਲੈ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਵੀ ਗੁਰੂ ਸਾਹਿਬ ਨੇ ਜੋ ਕਬੀਰ ਜੀ ਦੇ ਸ਼ਬਦ ਇੱਥੇ ਮੋਹਰ ਲਗਾ ਕੇ ਸਾਡੇ ਵਾਸਤੇ ਰੱਖੇ ਨੇ ਤੇ ਉਹਦੇ ਚ ਸਾਨੂੰ ਸੁਨੇਹਾ ਕੀ ਦੇ ਰਹੇ ਨੇ। ਸੋ ਅੱਜ ਦਾ ਜਿਹੜਾ ਸ਼ਬਦ ਹੈਗਾ ਤੇ ਕੁਝ ਜਿਹੜੇ ਨਵੇਂ ਜੁੜੇ ਨੇ ਉਹਨਾਂ ਨੂੰ ਵੀ ਇਨਫੋਰਮੇਸ਼ਨ ਦੇ ਦਿੰਦੇ ਹਾਂ। ਇੱਥੇ ਅਸੀਂ ਆਮ ਤੌਰ ਤੇ ਜਿਹੜੀ ਘੱਟ ਪ੍ਰਚਾਰੀ ਜਾ ਰਹੀ ਗੁਰਬਾਣੀ ਹੈ ਉਹਦੀ ਅਸੀਂ ਇੱਥੇ ਪਲੇਟਫਾਰਮ ਤੇ, ਇਸ ਪਲੇਟਫਾਰਮ APNA AMAR ANAND ਇੱਥੇ ਅਸੀਂ ਸਾਂਝ ਕਰਦੇ ਹਾਂ। ਘੱਟ ਪ੍ਰਚਾਰੀ ਤੋਂ ਭਾਵ ਹੈਗਾ ਨਾ ਤਾਂ ਸਾਨੂੰ ਕਿਧਰੇ ਹੁਕਮਨਾਮੇ 'ਚ ਐਸੀ ਬਾਣੀ ਸੁਣਾਈ ਦਿੰਦੀ ਹੈ, ਨਾ ਸਾਨੂੰ ਕੀਰਤਨੀਆਂ ਜਥਿਆਂ ਵੱਲੋਂ, ਨਾ ਸਾਡੇ ਲੀਡਰਾਂ ਵੱਲੋਂ, ਨਾ ਸਾਡੇ ਜਿਹੜੇ ਕਥਾਕਾਰ ਹੁੰਦੇ ਨੇ ਐਸੀ ਬਾਣੀ ਦਾ ਪੂਰੇ ਸ਼ਬਦ ਦਾ ਜ਼ਿਕਰ ਕਰਦੇ ਨੇ। ਸੋ ਐਸੀ ਬਾਣੀ ਘੱਟ ਪ੍ਰਚਾਰੀ ਗਈ। ਤੇ ਇਹ ਵੀ ਸਾਡੀ ਗੁਰੂ ਹੈ, ਜਦੋਂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ ਅਸੀਂ ਨਤਮਸਤਕ ਹੁੰਦੇ ਹਾਂ ਤੇ ਇਹ ਸਮਝੀਏ ਵੀ ਇਹ ਵੀ ਸਾਡੀ, ਇਹ ਬਾਣੀ ਵੀ ਸਾਡੀ ਗੁਰੂ ਹੈ, ਅਸੀਂ ਇਹਦੇ ਤੋਂ ਵੀ ਸਿੱਖਿਆ ਲੈਣੀ ਹੈ। ਸੋ ਕਿਤੇ ਨਾ ਕਿਤੇ ਅਸੀਂ ਵੀ ਅਣਗਹਿਲੇ ਦੇ ਵਿੱਚ ਰਹਿ ਗਏ, ਅਸੀਂ ਵੀ ਐਸੀ ਬਾਣੀ ਦੇ ਦਰਸ਼ਨ ਨਹੀਂ ਕੀਤੇ, ਸੁਨੇਹਾ ਨਹੀਂ ਲਿਆ ਵੀ ਗੁਰੂ ਸਾਹਿਬ ਸਾਨੂੰ ਕੀ ਸਮਝਾ ਰਹੇ ਨੇ, ਕੀ ਸੁਨੇਹਾ ਦੇ ਕੇ ਗਏ ਨੇ।
ਸੋ ਜਿਹੜੇ ਲੋਕ ਐਸੀ ਬਾਣੀ ਨੂੰ ਪੜ੍ਹਦੇ ਨੇ, ਜਾਣਦੇ ਨੇ ਤੇ ਆਪਣਾ ਜੀਵਨ ਯਾਪਨ ਕਰਦੇ ਨੇ, ਉਹ ਮੁਬਾਰਕ ਦੇ ਪਾਤਰ ਨੇ ਜੀ। ਹਰ ਤਰ੍ਹਾਂ ਦੀ ਹੈਗੇ ਆ। ਅਸੀਂ ਵੀ ਆਪਣੇ ਆਪ ਨੂੰ ਇਹਦੇ ਵਿੱਚ ਕੋਸ਼ਿਸ਼ ਕਰ ਰਹੇ ਹਾਂ ਵੀ ਐਸੀ ਬਾਣੀ ਵੀ ਅਸੀਂ ਸਰਵਣ ਕਰਿਆ ਕਰੀਏ, ਸੁਣਿਆ ਕਰੀਏ ਤੇ ਉੱਥੋਂ ਦੀ ਅਸੀਂ ਇੱਕ ਦੂਜੇ ਦੇ ਨਾਲ ਸਾਂਝ ਕਰਕੇ ਆਪਣੀ ਅੰਡਰਸਟੈਂਡਿੰਗ ਸ਼ੇਅਰ ਕਰਿਆ ਕਰੀਏ। ਤੇ ਇਹਦੇ ਵਿੱਚ ਮੇਨ ਜਿਹੜੀ ਇੱਕ ਹੋਰ ਇੱਥੇ ਗੱਲ ਦੱਸ ਰਹੇ ਹਾਂ, ਇੱਥੇ ਅਸੀਂ ਸਕਰੀਨ ਦੇ ਉੱਪਰ ਜੇ ਤੁਸੀਂ ਦੇਖ ਰਹੇ ਹੋ ਤੇ ਇੱਥੇ ਅਸੀਂ ਹਰ ਸ਼ਬਦ ਦੇ ਪਿੱਛੇ ਅਸੀਂ ਕਲਰ ਬੈਕਗ੍ਰਾਉਂਡ ਕੀਤਾ। ਇਹਦਾ ਭਾਵ ਸਾਡਾ ਇਹ ਹੈ ਵੀ ਅਸੀਂ ਪੜ੍ਹਨ ਦਾ ਇੱਕ ਲਹਿਜਾ ਬਣਾ ਸਕੀਏ, ਕਿਉਂਕਿ ਬਾਣੀ ਜਿੰਨੀ ਵੀ ਬਾਣੀ ਹੈ ਉਹ ਤਕਰੀਬਨ ਸਾਰੀ ਰਾਗ ਆਧਾਰਿਤ ਹੈ। ਰਾਗ ਦੇ ਵਿੱਚ ਗਾਣ ਦਾ ਹੁਕਮ ਹੈ, ਪਰ ਉਹ ਜਦੋਂ ਤੁਸੀਂ ਗਾਣਾ ਹੈ ਤਾਂ ਉਹ ਰਾਗ ਦੇ ਵਿੱਚ ਤੁਸੀਂ ਗਾਣਾ ਹੈ, ਤਾਂ ਕਿ ਉਸ ਰਾਗ ਦੇ ਵਿੱਚ ਗਾਇਨ ਕਰਕੇ ਸ਼ਬਦ ਦਾ ਜਿਹੜਾ ਮੂਲ ਭਾਵ ਹੈ, ਜੋ ਭਾਵਨਾ ਹੈ, ਉਹ ਸਾਡੇ ਤੱਕ ਉਸ ਤਰ੍ਹਾਂ ਪਹੁੰਚੇ। ਕਿਉਂਕਿ ਗਾਇਨ ਸ਼ੈਲੀ ਦੇ ਵਿੱਚ ਗਾ ਕੇ ਜਦੋਂ ਅਸੀਂ ਬੋਲਦੇ ਹਾਂ ਤੇ ਸ਼ਬਦ ਦਾ ਠਹਿਰਾਓ, ਸ਼ਬਦ ਦਾ ਵਜ਼ਨ, ਅੱਖਰ ਦਾ ਵਜ਼ਨ ਸਾਡੇ ਤੱਕ ਉਸ ਤਰ੍ਹਾਂ ਫਿਰ ਪਹੁੰਚਦਾ ਹੈ। ਸੋ ਅਸੀਂ ਹੁਣ ਗਾਇਕ ਨਹੀਂ ਹਾਂ, ਸਾਨੂੰ ਗਾਣਾ ਨਹੀਂ ਆਉਂਦਾ, ਸਾਨੂੰ ਰਾਗਾਂ ਦੀ ਸਮਝ ਨਹੀਂ, ਪਰ ਅਸੀਂ ਪੜ੍ਹਦੇ ਹਾਂ ਬਾਣੀ। ਸੋ ਪੜ੍ਹਨ ਦੇ ਵਿੱਚ ਵੀ ਜੇ ਇੱਕ ਲਹਿਜਾ ਆ ਜਾਏ ਵੀ ਕਿਸ ਤਰੀਕੇ ਨਾਲ ਗੁਰੂ ਸਾਹਿਬ ਦੀ ਭਾਵਨਾ ਕੀ ਹੈ, ਕਬੀਰ ਜੀ ਦੀ ਕੀ ਭਾਵਨਾ ਹੈ, ਸਾਨੂੰ ਕਿਸ ਤਰ੍ਹਾਂ ਕੀ ਸੁਨੇਹਾ ਦੇ ਰਹੇ ਨੇ, ਤੇ ਉਹ ਇੱਕ ਲਹਿਜੇ ਤੋਂ ਪਤਾ ਲੱਗਦਾ ਹੈ। ਜਿਵੇਂ ਕੋਈ ਬੰਦਾ ਪਿਆਰ ਨਾਲ ਗੱਲ ਕਰ ਰਿਹਾ ਹੋਵੇ ਤੇ ਪਤਾ ਲੱਗ ਜਾਂਦਾ ਵੀ ਇਹਦਾ ਲਹਿਜਾ ਪਿਆਰ ਨਾਲ ਹੈ, ਪਤਾ ਲੱਗ ਜਾਂਦਾ ਵੀ ਇਹ ਇਹ ਹੁਣ ਗੁੱਸੇ ਵਾਲਾ ਲਹਿਜਾ ਆ ਰਿਹਾ, ਇਹ ਨਾਰਾਜ਼ਗੀ ਵਾਲਾ ਲਹਿਜਾ ਆ ਰਿਹਾ, ਜਾਂ ਇਹ ਚਲਾਕੀ ਚੁਸਤੀ ਵਾਲਾ ਲਹਿਜਾ ਆ ਰਿਹਾ, ਉਹ ਪਤਾ ਲੱਗ ਜਾਂਦਾ। ਸੋ ਲਹਿਜੇ ਤਾਂ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈ। ਇੱਥੇ ਅਸੀਂ ਫਿਰ ਇੱਕ ਵਿਚਕਾਰ ਜਗ੍ਹਾ ਛੋੜ ਦਿੱਤੀ ਹੈ, ਜਿਵੇਂ ਕਿ ਅਸੀਂ ਕਹਿ ਸਕਦੇ ਹਾਂ ਵੀ ਇੱਥੇ ਕੌਮਾ ਲਗਾ ਸਕਦੇ ਹਾਂ, ਅਸੀਂ ਰੁਕ ਕੇ ਬੋਲਣਾ ਹੈ। ਸੋ ਮੈਂ ਇੱਕ ਵਾਰੀ ਸ਼ਬਦ ਪੜ੍ਹਦਾ ਜੀ, ਫਿਰ ਉਹਦੀ ਸਾਂਝ ਕਰਦਾ, ਤੇ ਉਸ ਤੋਂ ਬਾਅਦ ਜੇ ਕਿਸੇ ਨੇ ਕੋਈ ਸਵਾਲ ਜਾਂ ਕੋਈ ਆਪਣੀ ਅਲੱਗ ਸੋਚ ਰੱਖਣੀ ਹੈ, ਇਹ ਮੰਚ ਜਿਹੜਾ ਹੈ ਇੱਥੇ ਅਸੀਂ ਇੱਕ ਦੂਜੇ ਦੇ ਨਾਲ ਆਪਣੀ ਸੋਚ ਨੂੰ ਇਕਸਾਰ ਕਰਦੇ ਹਾਂ, ਯਾਨੀ ਸਹਿਮਤੀ ਅਸਹਿਮਤੀ ਬਣਾ ਕੇ ਅਸੀਂ ਅੱਗੇ ਚੱਲਦੇ ਹਾਂ। ਜਿਹੜੀ ਚੀਜ਼ ਨਹੀਂ ਸਮਝ ਆਈ, ਕਿਉਂਕਿ ਸਾਡੇ ਕਥਾਕਾਰਾਂ ਨੇ ਜਦੋਂ ਅਸੀਂ ਕਥਾ ਸੁਣਦੇ ਹਾਂ ਤਾਂ ਇੱਕ ਘੰਟਾ ਦੋ ਘੰਟੇ ਦੀ ਕਥਾ ਹੁੰਦੀ ਹੈ, ਵਨ ਸਾਈਡਡ ਹੁੰਦੀ ਹੈ, ਤੇ ਦੂਜੇ ਨੂੰ ਅੱਗੇ ਸਵਾਲ ਕਰਨ ਦਾ, ਆਪਣੇ ਸ਼ੰਕਾ ਜ਼ਾਹਿਰ ਕਰਨ ਦਾ ਕੋਈ ਸਪੇਸ ਨਹੀਂ ਮਿਲਦਾ। ਤੇ ਇਸ ਪਲੇਟਫਾਰਮ ਦੇ ਉੱਤੇ ਅਸੀਂ ਫਿਰ ਉਹ ਕਿਰਿਆ ਕਰਦੇ ਹਾਂ, ਸਾਰੇ ਅਸੀਂ ਮਿਲ ਬੈਠ ਕੇ ਫਿਰ ਇੱਕ ਦੂਜੇ ਦੇ ਨਾਲ ਆਪਣੇ ਆਈਡੀਆਜ਼ ਐਕਸਚੇਂਜ ਕਰਦੇ ਹਾਂ। ਉਹਦਾ ਕਾਰਨ ਅਸੀਂ ਇਹ ਸਮਝਦੇ ਹਾਂ ਕਿਉਂਕਿ ਆਮ ਤੌਰ ਤੇ ਦੇਖਦੇ ਹਾਂ ਵੀ ਬਹੁਤ ਵਖਰੇਵੇਂ ਨੇ ਸਾਡੇ ਸਮਾਜ ਵਿੱਚ, ਸਿੱਖ ਸਮਾਜ ਵਿੱਚ ਬਹੁਤ ਵਖਰੇਵੇਂ ਨੇ। ਕੋਈ ਕਹਿੰਦਾ ਜੀ ਇਹ ਕੰਮ ਕਰਨਾ ਚਾਹੀਦਾ ਹੈ, ਕੋਈ ਕਹਿੰਦਾ ਨਹੀਂ ਕਰਨਾ ਚਾਹੀਦਾ, ਬਾਣੀ ਇਹ ਕਹਿੰਦੀ ਹੈ। ਪਰ ਉੱਥੇ ਅਸੀਂ ਦੇਖਦੇ ਹਾਂ ਵੀ ਇੱਕ ਇੱਕ ਤੁਕ ਨੂੰ, ਅੱਧੀ ਅੱਧੀ ਤੁਕ ਨੂੰ ਲੈ ਕੇ ਰੈਫਰੈਂਸ ਦਿੰਦੇ ਨੇ, ਤੇ ਇਸ ਕਰਕੇ ਆਈਡੀਆਜ਼ ਜਿਹੜੇ ਨੇ ਸਾਰਿਆਂ ਦੀ ਮਨੌਤ ਜਿਹੜੀ ਹੈ ਵੱਖਰੀ ਵੱਖਰੀ ਹੋ ਜਾਂਦੀ ਹੈ। ਤੇ ਇੱਕ ਕੋਸ਼ਿਸ਼ ਹੈ ਕਿਉਂ ਨਾ ਅਸੀਂ ਇੱਕ ਐਸੇ ਪਲੇਟਫਾਰਮ ਤੇ ਆ ਕੇ ਵਿਚਾਰ ਕਰੀਏ ਵੀ ਸਾਡੀ ਅੰਡਰਸਟੈਂਡਿੰਗ ਇਹ ਹੈ, ਤੁਹਾਡੀ ਅੰਡਰਸਟੈਂਡਿੰਗ ਐਵੇਂ ਕਿਵੇਂ ਹੈ, ਤੇ ਇੱਕ ਮਤ ਹੋਣ ਦੀ ਅਸੀਂ ਕੋਸ਼ਿਸ਼ ਕਰੀਏ। ਇੱਕ ਮਤ ਕਿਉਂ ਹੋਣਾ? ਕਿਉਂਕਿ ਸਾਡਾ ਸਾਡਾ ਮੰਨਣਾ ਹੈ ਜਦੋਂ ਸਾਡਾ ਗੁਰੂ ਇੱਕ ਹੈ।
ਗੁਰਬਾਣੀ ਇੱਕ ਹੈ, ਸਾਡਾ ਗ੍ਰੰਥ ਇੱਕ ਹੈ, ਫਿਰ ਅਸੀਂ ਅਲੱਗ-ਅਲੱਗ ਆਪਣੀਆਂ ਥਾਟਸ ਨਹੀਂ ਲੈ ਸਕਦੇ। ਸੋ ਇਹਦਾ ਮਤਲਬ ਅਸੀਂ ਕੁਝ ਪ੍ਰੋਪਰ ਤਰੀਕੇ ਨਾਲ ਪੜ੍ਹਾਈ ਨਹੀਂ ਕੀਤੀ, ਸਾਡੀਆਂ ਡਿਫਰੈਂਸ਼ੀਅਲਸ ਜ਼ਿਆਦਾ ਹੋ ਗਈਆਂ। ਤੇ ਇਹ ਇੱਕ ਮੰਚ ਹੈਗਾ, ਇੱਥੇ ਅਸੀਂ ਇਸ ਤਰ੍ਹਾਂ ਦੀ ਗੱਲ ਨੂੰ ਇਨਕਲੂਡ ਕਰਕੇ ਕੰਕਲੂਜਨ ਤੇ ਪਹੁੰਚ ਕੇ ਇੱਕ ਦੂਜੇ ਨਾਲ ਆਪਣੀ ਮੱਤ ਨੂੰ ਸਾਂਝਾ ਕਰ ਸਕਦੇ ਹਾਂ। ਸੋ ਅੱਜ ਦਾ ਜਿਹੜਾ ਸ਼ਬਦ ਹੈਗਾ ਜੀ, ਉਹ ਅੰਕ ਗਿਆਰਾਂ ਸੌ ਚੁਰਾਨਵੇਂ ਤੇ ਸਟਾਰਟ ਹੋ ਰਿਹਾ ਜੀ। ਗਿਆਰਾਂ ਸੌ ਚੁਰਾਨਵੇਂ ਅੰਕ ਤੇ ਅੰਕਿਤ ਹੈ। ਅੱਜ ਵੈਸੇ ਕਾਫੀ ਵੀਰ ਭੈਣ ਸਾਡੇ ਨਾਲ ਜੁੜੇ ਨੇ। ਜੇ ਕਿਸੇ ਨੇ ਆਪਣੇ ਵੱਲੋਂ ਕੋਈ ਸਾਂਝ ਪਾਣੀ ਹੈ, ਸ਼ਬਦ ਦੀ ਵਿਆਖਿਆ ਕਰਨਾ ਚਾਹੁੰਦੇ ਨੇ, ਕਾਈਂਡਲੀ ਆਪਣਾ ਪਾਰਟ ਤੁਸੀਂ ਪਲੇ ਕਰ ਸਕਦੇ ਹੋ। ਤੁਸੀਂ ਇੱਥੇ ਆਪਣੇ ਵਿਚਾਰ ਰੱਖ ਸਕਦੇ ਹੋ, ਫਿਰ ਆਪਾਂ ਅੱਗੇ ਕੁਐਸਚਨ ਆਨਸਰਸ ਲੈ ਲਾਂਗੇ। ਜੇ ਕੋਈ ਹੋਰ ਵੀਰ ਕਰਨਾ ਚਾਹੁੰਦੇ ਨੇ ਤੇ ਜ਼ਰੂਰ ਕਰਨ ਜੀ। ਸਭ ਦਾ ਸਾਂਝਾ ਪਲੇਟਫਾਰਮ ਹੈ, ਆਪਾਂ ਇੱਥੇ ਕੋਸ਼ਿਸ਼ ਕਰ ਸਕਦੇ ਹਾਂ ਜੇ ਕੋਈ ਕਰਨਾ ਚਾਹੁੰਦੇ ਨੇ, ਨਹੀਂ ਤੇ ਫਿਰ ਮੈਂ ਕਰਦਾ।
ਵੀਰ ਜੀ, ਕੋਈ ਹੈਂਡ ਰੇਜ਼ ਤੇ ਨਹੀਂ ਆ ਰਿਹਾ।
ਅੱਛਾ ਜੀ।
ਤੁਸੀਂ ਸ਼ੁਰੂ ਕਰੋ, ਫਿਰ ਸਾਰੇ ਪਾਰਟਿਸਿਪੇਟ ਕਰ ਲੈਣਗੇ ਵਿੱਚ ਜਿੱਥੇ ਲੱਗੇਗਾ।
ਹਾਂਜੀ, ਮੈਂ ਦੇਖ ਰਿਹਾ, ਮੈਂ ਕਿ ਜੇ ਕਿਸੇ ਨੇ ਕਰਨਾ ਹੈ ਤੇ ਕਰ ਲੈਣ,
ਹਮ।
ਨਹੀਂ ਤੇ ਮੈਂ ਕਰਦਾ। ਠੀਕ ਹੈ ਜੀ। ਹੁਣ ਇੱਥੇ ਕਬੀਰ ਜੀ ਦਾ ਸ਼ਬਦ ਹੈ। ਕੁਝ ਸਾਨੂੰ ਪੜ੍ਹਦੇ ਪੜ੍ਹਦੇ ਲਹਿਜੇ ਤੋਂ ਪਤਾ ਲੱਗਦਾ ਵੀ ਕਬੀਰ ਜੀ ਕੀ ਕਹਿ ਰਹੇ ਨੇ, ਉਹਨਾਂ ਦਾ ਕਿਸ ਤਰ੍ਹਾਂ ਦੀ ਟੋਨ ਹੈ। ਇੱਕ ਪਿਆਰ ਦੇ ਵਿੱਚ ਭਿੱਜੇ ਹੋਏ ਤੇ ਸਮਾਜ ਦੀ ਦਿੱਖ ਦਿਖਾਉਂਦੇ ਹੋਏ ਦੀ ਇੱਕ ਟੋਨ ਆ ਰਹੀ ਹੈ, ਇੱਥੇ ਲਹਿਜਾ ਆ ਰਿਹਾ, ਤੇ ਆਪਾਂ ਹੁਣ ਉਹਦੇ ਵਿੱਚ ਸਮਝਾਂਗੇ। ਕੁਝ ਅੱਖਰ ਸਾਨੂੰ ਇਹਦੇ ਵਿੱਚ ਪੁਰਾਤਨ ਅੱਖਰ ਵਰਤੇ ਹੋਏ ਨੇ ਜੋ ਉਸ ਸਮੇਂ ਦੇ ਵਿੱਚ ਕਾਮਨ ਸੀਗੇ, ਆਮ ਵਰਤੇ ਜਾਂਦੇ ਸੀ। ਅੱਜ ਉਹ ਸਾਡੀ ਬੋਲੀ ਦੇ ਵਿੱਚੋਂ ਉਹ ਸ਼ਬਦ ਨਿਕਲ ਚੁੱਕੇ ਨੇ। ਜਿਵੇਂ ਕਿ ਕਈ ਸ਼ਬਦ ਹੁਣ ਆਪਾਂ ਪੜ੍ਹੇ ਨੇ ਤੇ ਉਹਦੇ ਵਿੱਚ ਆਪਾਂ ਦੇਖ ਸਕਦੇ ਹਾਂ ਤੇ ਇਹਦਾ ਅਸੀਂ ਵਰਡ ਮੀਨਿੰਗ ਲੈ ਸਕਦੇ ਹਾਂ। ਜਿਵੇਂ ਡਿਕਸ਼ਨਰੀ ਤੋਂ ਆਪਾਂ ਵਰਡ ਮੀਨਿੰਗ ਦੇਖ ਲਏ ਤੇ ਉਹਦੇ ਵਿੱਚ ਅਸੀਂ ਅੱਗੇ ਕੋਸ਼ਿਸ਼ ਕਰ ਸਕਦੇ ਹਾਂ ਵੀ ਇਹਦਾ ਸੈਂਟੈਂਸ ਕੰਪਲੀਟ ਕਰਕੇ ਉਹਦੀ ਸੈਂਸ ਕੀ ਆ ਰਹੀ ਹੈ। ਸੋ ਇੱਥੇ ਹੁਣ ਕਹਿ ਰਹੇ ਨੇ, ਇਸ ਤਨ ਮਨ ਮਧੇ ਮਦਨ ਚੋਰ। ਹੁਣ ਇਸ ਤੋਂ ਤਾਂ ਪਤਾ ਲੱਗ ਗਿਆ ਸਾਨੂੰ ਵੀ ਇਸ ਇਸ ਸਰੀਰ ਦੀ ਗੱਲ ਹੋ ਰਹੀ ਹੈ। ਤਨ ਮਨ, ਮਧੇ ਦਾ ਮਤਲਬ ਹੋ ਗਿਆ ਵਿੱਚ, ਅੰਦਰ। ਇਸ ਤਨ ਮਨ ਅੰਦਰ ਮਦਨ ਚੋਰ। ਮਦਨ ਦਾ ਭਾਵ ਜਿਹੜਾ ਵਰਡ ਮੀਨਿੰਗ ਡਿਕਸ਼ਨਰੀ ਦੇ ਵਿੱਚ ਲਿਖਿਆ ਹੈ, ਉਹ ਲਿਖਿਆ ਹੈ ਇੱਕ ਕਾਮ ਆਦਿਕ ਗ੍ਰਸਤ ਚੋਰ, ਜਿਹੜਾ ਸਾਡੇ ਕਾਮ ਵਾਸਨਾ ਦੇ ਵਿੱਚ, ਸਾਡੀ ਜਿਹੜੀਆਂ ਮਨੋ ਪ੍ਰਵਿਰਤੀਆਂ ਦੇ ਵਿੱਚ ਕਾਮਨਾਵਾਂ ਚੱਲਦੀਆਂ ਰਹਿੰਦੀਆਂ ਨੇ, ਉਹਦੇ ਵਿੱਚ ਗ੍ਰਸਤ ਇੱਕ ਚੋਰ ਹੈ। ਮੇਰਾ ਇਸ ਤਨ ਮਨ ਮਧੇ, ਇਸ ਤਨ ਦੇ ਮਨ ਦੇ ਅੰਦਰ ਮਦਨ ਚੋਰ, ਇੱਕ ਕਾਮਨਾਵਾਂ ਕਰਨ ਵਾਲਾ ਇੱਕ ਚੋਰ, ਜਿਹਦੀਆਂ ਕਾਮਨਾਵਾਂ ਬਹੁਤ ਜ਼ਿਆਦਾ ਹਾਈ ਨੇ, ਉਹ ਚੋਰ ਵਿੱਚ ਵਸਿਆ ਹੈ, ਅੰਦਰ ਬੈਠਾ ਹੈ।
ਜਿਨੀ ਜਿਨ ਗਿਆਨ ਰਤਨ ਹਿਰ ਲੀਨ ਮੋਰ, ਜਿਸ ਨੇ ਜਿਹਨੇ ਜਿਸ ਨੇ ਗਿਆਨ ਰਤਨ, ਮੇਰਾ ਜਿਹੜਾ ਗਿਆਨ ਦਾ ਰਤਨ ਹੈ, ਜਿੱਥੇ ਮੈਂ ਗਿਆਨਵਾਨ ਹਾਂ, ਜਿੱਥੇ ਮੈਨੂੰ ਸਵਰੀ ਹਰ ਤਰ੍ਹਾਂ ਦੀ ਸੋਝੀ ਹੈ, ਉਹ ਰਤਨ, ਗਿਆਨ ਦਾ ਰਤਨ, ਇੱਕ ਮਹਿੰਗਾ ਜਿਹੜਾ ਹੁੰਦਾ ਉਹਨੂੰ ਰਤਨ ਕਿਹਾ ਜਾਂਦਾ ਹੈ। ਗਿਆਨ ਰਤਨ ਹਿਰਲੀਨ ਮੋਰ, ਮੇਰਾ ਉਹ ਗਿਆਨ ਰਤਨ ਜਿਹੜਾ ਹੈਗਾ ਸੀ, ਮੇਰੇ ਕੋਲ ਅਨਮੋਲ ਵਸਤੂ ਸੀ, ਉਹ ਉਸ ਚੋਰ ਨੇ ਜਿਹੜਾ ਕਾਮਨਾ ਦੇ ਵਿੱਚ ਗ੍ਰਸਤ ਹੈ, ਉਹਨੇ ਮੇਰਾ ਹਿਰ ਲਿਆ। ਹਿਰ ਲਿਆ ਯਾਨੀ ਕਿ ਮੇਰੇ ਤੋਂ ਖੋਹ ਲਿਆ, ਮੇਰੇ ਤੋਂ ਠੱਗੀ ਕਰ ਲਈ, ਮੈਨੂੰ ਫੁਸਲਾ ਕੇ ਮੇਰੇ ਤੋਂ ਲੈ ਲਿਆ। ਹਿਰ ਲੀਨ ਮੋਰ, ਮੋਰ ਮਤਲਬ ਮੇਰਾ, ਲੀਨ ਲੈ ਲਿਆ, ਹਿਰ ਦਾ ਮਤਲਬ ਚੁਰਾ ਲਿਆ। ਹਿਰ ਲੀਨ ਮੋਰ। ਫਿਰ ਅੱਗੇ ਕਹਿ ਰਹੇ ਨੇ, ਮੈਂ ਅਨਾਥ ਪ੍ਰਭ ਕਹੋ ਕਾਹੇ, ਕੋ ਕੋ ਨਾ ਬਿਗੂਤੇ ਮੈਂ ਕੋ ਆਹੇ। ਹੁਣ ਇਹ ਇੱਕ ਪੁਰਾਣੀ ਸ਼ੈਲੀ ਹੈ ਕਬੀਰ ਜੀ ਦੇ ਟਾਈਮ ਦੀ, ਕਬੀਰ ਜੀ ਦੀ ਆਪਣੀ, ਤੇ ਉਹਨਾਂ ਦਿਨਾਂ ਦੇ ਵਿੱਚ ਇਸ ਤਰ੍ਹਾਂ ਕਾਵਿ ਰੂਪ ਦੇ ਵਿੱਚ ਉਹਨਾਂ ਨੇ ਗੱਲ ਰੱਖੀ ਹੈ ਤੇ ਕਾਹੇ ਨੂੰ ਆਹੇ ਦੇ ਨਾਲ ਮਿਲਾਇਆ ਹੈ। ਅੱਗੇ ਦੇਖਦੇ ਹੁਣ ਕਹਿੰਦੇ ਮੈਂ ਮੈਂ ਅਨਾਥ। ਹੁਣ ਉਹ ਗਿਆਨ ਰਤਨ ਜਦੋਂ ਮੇਰੇ ਕੋਲ ਨਹੀਂ ਹੈ ਤੇ ਮੈਂ ਅਨਾਥ ਮਹਿਸੂਸ ਕਰ ਰਿਹਾ, ਮੇਰੇ ਕੋਲ ਗਿਆਨ ਨਹੀਂ ਹੈ, ਮੈਂ ਅਨਾਥ। ਅਨਾਥ ਦਾ ਮਤਲਬ ਹੁੰਦਾ ਔਰਫਨ। ਔਰਫਨ ਦਾ ਮਤਲਬ ਸਭ ਨੂੰ ਪਤਾ ਹੀ ਹੈ ਵੀ ਜਿਹਦਾ ਕੋਈ ਵਾਲੀ ਵਾਰਸ ਨਹੀਂ ਹੈ। ਮੈਂ ਅਨਾਥ ਪ੍ਰਭ ਕਹੋ ਕਾਹੇ, ਹੁਣ ਮੈਂ ਤਾਂ ਅਨਾਥ ਹੋ ਗਿਆ, ਮੇਰੇ ਕੋਲ ਕੁਝ ਹੈ ਨਹੀਂ, ਮੇਰਾ ਠੌਰ ਠਿਕਾਣਾ ਕੋਈ ਨਹੀਂ ਰਿਹਾ। ਹੁਣ ਪ੍ਰਭ ਜੀ ਉਹ ਗਿਆਨਵਾਨ, ਉਹ ਗਿਆਨ ਦੇ ਸੋਰਸ, ਜਿਹੜਾ ਪ੍ਰਭ ਦਾ ਥੋੜਾ ਜਿਹਾ ਡਿਫਾਈਨ ਕਰ ਦੇਣਾ, ਕਈ ਵਾਰ ਫਿਰ ਕਹਿੰਦੇ ਨੇ ਜੀ ਪ੍ਰਭ ਡਿਫਾਈਨ ਨਹੀਂ ਕੀਤਾ। ਪ੍ਰਭ ਦਾ ਮਤਲਬ ਹੈ, ਇੱਥੇ ਉਸ ਦੁਨੀਆ ਨੂੰ ਦੱਸ ਰਹੇ ਨੇ ਵੀ ਪ੍ਰਭ ਜਿੱਥੋਂ ਦੀ ਪੂਰੀ ਕਾਇਨਾਤ ਚੱਲ ਰਹੀ ਹੈ, ਕਿਉਂਕਿ ਅਸੀਂ ਜਦੋਂ ਮੂਲ ਮੰਤਰ ਜਿਹੜਾ ਸਾਡਾ ਮੇਨ ਮੁੱਢ ਹੈ ਉੱਥੋਂ ਅਸੀਂ ਪੜ੍ਹਦੇ ਹਾਂ, ਉੱਥੋਂ ਦੀ ਸਾਨੂੰ ਇੱਕੋ ਗੱਲ ਪਤਾ ਲੱਗਦੀ ਹੈ ਵੀ ਨਾ ਤਾਂ ਉਹ ਜੂਨ ਚ ਆਉਂਦਾ ਹੈ, ਉਹ ਅਜੂਨੀ ਹੈ, ਉਹ ਅਕਾਲ ਪੁਰਖ ਹੈ, ਅਕਾਲ ਮੂਰਤ ਹੈ, ਠੀਕ ਹੈ ਜੀ। ਸੋ ਉਸ ਤਰ੍ਹਾਂ ਮਤਲਬ ਕਿ ਉਹ ਨਾ ਰੇਖਾ ਨਾ ਰੂਪ ਹੈ ਉਹਦਾ, ਨਾ ਰੰਗ ਹੈ, ਨਾ ਰੇਖ ਹੈ, ਉਹਨੂੰ ਕਿਸੇ ਵੀ ਅਸੀਂ ਰੂਪ ਰੇਖਾ ਦੇ ਵਿੱਚ ਨਹੀਂ ਬੰਨ ਸਕਦੇ। ਜਿਸ ਦੀ ਗੱਲ ਕਰ ਰਹੇ ਹਾਂ ਅਸੀਂ ਸੋਚ ਰਹੇ ਹਾਂ ਵੀ ਉਸ ਭਗਵਾਨ ਅੱਲਾ ਗੋਡ ਦੀ ਗੱਲ ਕਰ ਰਹੇ ਨੇ। ਸੋ ਇੱਥੇ ਪ੍ਰਭ ਦਾ ਮਤਲਬ ਹੈ ਉਸ ਨੂੰ, ਗਿਆਨ ਨੂੰ, ਸੋਰਸ ਨੂੰ, ਉਸ ਕਾਇਨਾਤ ਦੇ ਮਾਲਕ ਨੂੰ, ਉਸ ਕੁਦਰਤ ਦੇ ਕਾਦਰ ਨੂੰ ਗੱਲ ਕਰ ਰਹੇ ਨੇ। ਪ੍ਰਭ ਕਹੋ ਕਾਹੇ, ਹੁਣ ਮੈਂ ਇਹ ਆਪਣੀ ਵਿਅਥਾ ਕਿਸ ਨੂੰ ਕਹਾਂ, ਕਹਾਂ ਮੋ, ਕਿਉਂਕਿ ਮੈਂ ਅਨਾਥ ਹੋ ਗਿਆ, ਮੇਰੇ ਕੋਲ ਹੁਣ ਗਿਆਨ ਰਤਨ ਹੈ ਨਹੀਂ, ਉਹ ਉਹਨੇ ਹਿਰ ਲਿਆ। ਕਹੋ ਕਾਹੇ, ਹੁਣ ਮੈਂ ਆਪਣੀ ਇਹ ਵਿਅਥਾ ਕਿਸ ਅੱਗੇ ਕਹਾਂ, ਕਹੋ ਕਾਹੇ।
ਕੋ ਕੋ ਨਾ ਬਿਗੂਤੇ ਬਿਗੂਤੋ, ਕੋ ਕੋ ਨਾ ਬਿਗੂਤੋ ਮੈਂ ਕੋ ਆਏ। ਹੁਣ ਇਹ ਕਾਵਿ ਰੂਪ ਦੇ ਵਿੱਚ ਹੈ ਨਾ, ਕੋ ਕੋ ਦਾ ਮਤਲਬ ਕੌਣ ਕੌਣ ਨਾ ਬਿਗੂਤੇ, ਬਿਗੂਤੇ ਯਾਨੀ ਕਿ ਕਿਸ ਕਿਸ ਦੇ ਵਿੱਚ ਵਿਗਾੜ ਨਹੀਂ ਪਿਆ, ਕਿਸ ਕਿਸ ਦੇ ਵਿੱਚ ਪਰੇਸ਼ਾਨੀ ਨਹੀਂ ਆਈ, ਕੌਣ ਕੌਣ ਖੁਆਰ ਨਹੀਂ ਹੋਇਆ, ਤੇ ਮੈਂ ਤਾਂ ਕੀ ਚੀਜ਼ ਆ। ਅੱਜ ਕੱਲ੍ਹ ਅਸੀਂ ਐਵੇਂ ਬੋਲਦੇ ਨਾ ਵੀ ਮੈਂ ਤਾਂ ਕੁਛ ਵੀ ਨਹੀਂ ਆ, ਮੈਂ ਤਾਂ ਤੁਹਾਡੇ ਅੱਗੇ ਕੁਛ ਵੀ ਨਹੀਂ ਆ, ਤੇ ਵੱਡੇ ਵੱਡੇ ਰੁੱਲ ਗਏ। ਇੱਕ ਆਪਾਂ PUNJABI ਦੀ ਟਰਮ ਲੈਂਦੇ ਹਾਂ। ਸੋ ਇਹ ਉਸ ਟਰਮ ਦੇ ਵਿੱਚ ਬੋਲਿਆ ਹੋਇਆ, ਕੋ ਕੋ ਨਾ ਬਿਗੂਤੋ ਮੈਂ ਕੋ ਆਹ, ਮੈਂ ਤਾਂ ਕੁਛ ਵੀ ਨਹੀਂ ਆ, ਤੇ ਮੈਂ ਜੇ ਅਨਾਥ ਹੋ ਗਿਆ ਤੇ ਮੈਂ ਕਿਹਦੇ ਅੱਗੇ ਕਵਾਂ, ਇੱਥੇ ਤਾਂ ਕੌਣ ਕੌਣ ਨਹੀਂ ਉਜੜ ਗਿਆ, ਵਿਗੜ ਗਿਆ, ਜਾਂ ਅੱਜ ਕਹਿ ਲਓ ਵੀ ਤੁਸੀਂ ਜਿਹੜੇ ਕਿ ਅਲੱਗ-ਅਲੱਗ ਸੋਚ ਤੋਂ ਖੁਆਰ ਹੋ ਗਏ, ਪਰੇਸ਼ਾਨ ਹੋ ਗਏ। ਅੱਗੇ ਇੱਕ ਰਹਾਉ ਦੀ ਪੰਕਤੀ ਦੇ ਰਹੇ ਨੇ, ਮਾਧੋ ਦਾਰੁਨ ਦੁੱਖ ਸਹਿਓ ਨ ਜਾਏ, ਮੇਰੋ ਚਪਲ ਬੁੱਧ ਸਿਉ ਕਹਾ ਬਸਾਏ। ਹੁਣ ਇਹ ਰਹਾਉ ਦੀ ਪੰਕਤੀ ਥੋੜਾ ਜਿਹਾ ਆਪਾਂ ਨੂੰ ਸੈਂਟਰਲ ਆਈਡੀਆ ਦੇ ਰਹੀ ਹੈ ਸ਼ਬਦ ਦਾ। ਮਾਧੋ ਉਸੀ ਪ੍ਰਭ, ਉਸੀ ਆਪਣੇ ਮਨ ਦੇ ਸਾਧਨ ਵਾਲੇ ਨੂੰ ਜਿਹਦੇ ਨਾਲ ਉਹਨਾਂ ਦਾ ਪਿਆਰ ਪੈਂਦਾ ਹੈ, ਉਹਨੂੰ ਕਹਿ ਰਹੇ ਨੇ ਮਾਧੋ ਦਾਰੁਨ ਦੁੱਖ। ਹੁਣ ਦਾਰੁਨ ਦੁੱਖ ਦਾ ਮਤਲਬ ਹੈ, ਦਾਰੁਨ ਇੱਕ ਸਾਡੀ ਆਮ ਸ਼ਬਦਾਵਲੀ ਚੋਂ ਬਾਹਰ ਨਿਕਲਿਆ ਹੋਇਆ ਸ਼ਬਦ ਹੈ, ਉਹਦੇ ਆਪਾਂ ਡਿਕਸ਼ਨਰੀ ਚੋਂ ਇਹਦਾ ਵਰਡ ਮੀਨਿੰਗ ਦੇਖ ਸਕਦੇ ਹਾਂ। ਦਾਰੁਨ ਦਾ ਮਤਲਬ ਹੁੰਦਾ ਭਿਆਨਕ, ਬੜਾ ਗੰਭੀਰ ਦੁੱਖ। ਹੁਣ ਦੁੱਖ ਲੱਗਿਆ ਹੋਇਆ ਇੱਥੇ, ਹੁਣ ਜਿਵੇਂ ਆਪਾਂ ਕਹਿੰਦੇ ਹਾਂ ਵੀ ਪਰੇਸ਼ਾਨੀ ਦਾ ਸਬਬ ਬਣਿਆ ਹੋਇਆ। ਸਹਿਓ ਨਾ ਜਾਏ, ਹੁਣ ਇੱਥੇ ਆਪਣੀ ਪੀੜਾ ਦੱਸ ਰਹੇ ਨੇ ਵੀ ਮੇਰੇ ਤੋਂ ਤਾਂ ਸਹਿਆ ਨਹੀਂ ਜਾ ਰਿਹਾ, ਮੇਰੇ ਕੋਲੋਂ ਨਹੀਂ ਸਹਿਆ ਜਾ ਰਿਹਾ। ਪਰ ਹੁਣ ਅੱਗੇ ਦੇਖਾਂਗੇ ਵੀ ਕੀ ਇਹਨਾਂ ਨੇ ਕਿਹਾ ਕੀ ਹੈ। ਹੁਣ ਉਹ ਮੇਰੇ ਤੋਂ ਸਹਿਆ ਨਾ ਜਾਏ, ਮੇਰੇ ਤੋਂ ਸਹਿਆ ਨਹੀਂ ਜਾ ਰਿਹਾ, ਮੇਰੋ ਚੱਪਲ ਬੁੱਧ ਸਿਉ ਕਹਾ ਬਸਾਏ। ਹੁਣ ਕਹਿੰਦੇ ਮੇਰੋ ਯਾਨੀ ਕਿ ਮੇਰਾ ਆਪਣਾ, ਚੱਪਲ ਬੁੱਧ, ਚੱਪਲ ਕਹਿੰਦੇ ਨੇ ਅਹ ਚੰਚਲ ਨੂੰ। ਚੱਪਲ ਦਾ ਆਪਾਂ ਜੇ ਵਰਡ ਮੀਨਿੰਗ ਦੇਖੀਏ ਤੇ ਉੱਥੇ ਚੰਚਲ ਲਿਖਿਆ ਹੈ। ਹਾਂਜੀ, ਚੰਚਲ ਜਿਹੜਾ ਕਦੀ ਟਿਕਦਾ ਨਹੀਂ, ਕਦੀ ਇੱਧਰ ਭੱਜਦਾ ਕਦੀ ਉੱਧਰ ਭੱਜਦਾ। ਉਹ ਚੱਪਲ ਬੁੱਧ ਯਾਨੀ ਕਿ ਮੇਰੀ ਬੁੱਧੀ ਉਹ ਚੱਪਲ ਹੋਈ ਪਈ ਹੈ, ਸ਼ਰਾਰਤੀ ਹੋਈ ਪਈ ਹੈ, ਟਿਕਦੀ ਨਹੀਂ ਕਿਸ ਪਾਸੇ। ਸਿਉ ਕਹਾ ਬਸਾਏ, ਹੁਣ ਮੈਂ ਉਹਦੇ ਨਾਲ ਕਿਸ ਤਰ੍ਹਾਂ ਬਸਾਂ। ਸਿਉ ਬੁੱਧ ਸਿਉ ਕਹਾ ਬਸਾਏ, ਕਿਸ, ਕਿਸ ਤਰ੍ਹਾਂ ਤੇ ਕਿੱਥੇ ਬਸਾਂ ਮੈਂ। ਇਹ ਰਹਾਉ ਦੀ ਪੰਕਤੀ ਸੀ। ਹੁਣ ਜਿਹੜੀ ਪਹਿਲੇ ਉੱਥੇ ਗੱਲ ਕਹੀ ਨਾ, ਕੋ ਕੋ ਨਾ ਬਿਗੂਤੋ ਮੈਂ ਕੋ ਆਏ, ਉਸ ਗੱਲ ਨੂੰ ਹੁਣ ਥੱਲੇ ਖੋਲ ਰਹੇ ਨੇ ਰਹਾਉ ਦੀ ਪੰਕਤੀ ਤੋਂ ਬਾਅਦ। ਸਨਕ ਸਨੰਦਨ ਸਿਵ ਸੁਖ ਆਦ, ਇੱਥੇ ਹੁਣ ਚਾਰ ਨਾਮ ਉਹਨਾਂ ਨੇ ਲੈ ਲਏ, ਸਨਕ, ਸਨੰਦਨ, ਸ਼ਿਵ ਤੇ ਸੁਖਦੇਵ। ਮੈਂ ਵਰਡ ਮੀਨਿੰਗ ਜਿੱਥੇ ਦੇਖਿਆ ਸੀ ਇਹ ਸੁਖਾਦ ਦਾ, ਜੇ ਉਸ ਤਰ੍ਹਾਂ ਹੈ ਤੇ ਚਾਰ ਇੱਥੇ ਵਰਣਨ ਕੀਤੇ ਨੇ। ਫਿਰ ਅੱਗੇ ਪੰਜਵਾਂ ਦੱਸ ਰਹੇ ਨੇ ਨਾਭ ਕਮਲ ਜਾਣੇ ਬ੍ਰਹਮਾਦ। ਬ੍ਰਹਮਾ ਆਦ ਮਤਲਬ ਕਿ ਬ੍ਰਹਮਾ ਵਰਗੇ, ਆਦ ਨਾਲ ਜੁੜ ਗਿਆ ਬ੍ਰਹਮਾਦ।
ਬ੍ਰਹਮਾ ਵਰਗੇ ਜਿਹੜੇ ਕਿ ਕਮਲ ਦੇ ਨਾਭ ਤੋਂ ਉਤਪੰਨ ਹੋਏ ਜਾਣੇ ਜਾਂਦੇ ਨੇ। ਕਮਲ ਦੇ ਕਮਲ ਤੋਂ ਉਤਪੰਨ ਹੋਏ ਕਹਿ ਲਓ ਜਾਂ ਕਮਲ ਕਲ ਕਮਲ ਦੇ ਨਾਲ ਜੁੜਾਵ ਰੱਖਣ ਵਾਲੇ, ਮਤਲਬ ਇੰਨੇ ਸੌਫਟ ਨੇ ਉਹ ਵੀ ਕਮਲ ਦੇ ਉੱਪਰ ਬੈਠੇ ਨੇ, ਕਮਲ ਦੀ ਨਾਭੀ ਤੋਂ ਸਾਹ ਲੈ ਰਹੇ ਨੇ, ਕਮਲ ਦੀ ਨਾਭੀ ਤੋਂ ਜੀ ਰਹੇ ਨੇ, ਇੰਨੇ ਉਹ ਹੌਲੇ ਨੇ, ਉਹਨਾਂ ਤੇ ਕੋਈ ਭਾਰ ਨਹੀਂ ਹੈ। ਤੇ ਉਹ ਕਹਿੰਦੇ ਉਹ ਵੀ ਕਬ ਜਨ ਕਵੀ ਜਨ ਜੋਗੀ ਜਟਾਧਾਰ। ਇੱਥੇ ਹੋਰ ਸ਼੍ਰੇਣੀਆਂ ਦੱਸਤੀਆਂ, ਜਿਹੜੇ ਕਵੀ ਜਨ ਨੇ, ਜਿਹੜੇ ਜੋਗੀ ਨੇ, ਜਿਹੜੇ ਜਟਾਧਾਰ ਨੇ। ਸਭ ਆਪਨ ਅਵਸਰ ਚਲੇ ਸਾਰ। ਹੁਣ ਕਹਿੰਦੇ ਸਭ ਆਪਨ, ਸਭ ਦਾ ਮਤਲਬ ਹੋ ਗਿਆ ਸਾਰੇ, ਆਪਨ ਯਾਨੀ ਆਪਣਾ, ਅਵਸਰ ਜਿਹੜਾ ਉਹਨਾਂ ਨੂੰ ਸਮਾਂ ਮਿਲਿਆ, ਅਪਰਚੂਨਿਟੀ ਮਿਲੀ, ਜਾਂ ਕਹਿ ਲਓ ਵੀ ਉਹਨਾਂ ਨੂੰ ਸਮਾਂ ਗੁਜ਼ਾਰਨ ਦਾ ਮੌਕਾ ਮਿਲਿਆ, ਚਲੇ ਸਾਰ, ਉਹ ਸਾਰਾ ਆਪਣਾ ਜੀਵਨ ਕੰਕਲੂਡ ਕਰਕੇ ਚਲੇ ਗਏ, ਚੱਲ ਪਏ। ਤੂੰ ਅਥਾਹ ਮੋਹਿ ਥਾਹ ਨਾਹੀ। ਹੁਣ ਇੱਥੇ ਉਹ ਸੀਨ ਦੇਖੋ, ਹੁਣ ਕਲੀਅਰ ਕਰ ਰਹੇ ਨੇ ਸਾਰਿਆਂ ਨੂੰ। ਇੱਕ ਪੁਰਾਤਨ ਮਤ ਦੇ ਵਿੱਚ ਸਾਡੇ ਇਹ ਬੜਾ ਗਿਆਨ ਧਿਆਨ ਦੇਣ ਵਾਲਾ ਹੈ। ਕਬੀਰ ਜੀ ਇੱਥੇ ਸਾਨੂੰ ਇੱਕ ਪੁਰਾਤਨ ਮਤ ਜਿਹੜੀ ਸਾਨੂੰ ਕਹਿੰਦੀ ਹੈ ਵੀ ਇਸ ਤਰ੍ਹਾਂ ਇਸ ਤਰ੍ਹਾਂ ਇਹ ਇਹ ਲੋਕ ਆਏ ਨੇ, ਇਹ ਅਵਤਾਰ ਆਏ ਨੇ, ਜਿਵੇਂ ਸਨਕ ਸਨੰਦਨ ਸ਼ਿਵ ਸੁਖ ਆਦ, ਨਾਭ ਕਮਲ ਜਾਣੇ ਬ੍ਰਹਮਾਦ। ਸਾਰਿਆਂ ਦਾ ਉਹਨਾਂ ਨੇ ਨਾਮ ਜ਼ਿਕਰ ਲੈ ਕੇ ਕਵੀਆਂ ਦਾ ਨਾਮ ਲੈ ਲਿਆ, ਜੋਗੀਆਂ ਦਾ, ਜਟਾਧਾਰੀਆਂ ਦਾ ਨਾਮ ਲੈ ਲਿਆ, ਵੀ ਇਹ ਸਾਰੇ ਆ ਕੇ ਚਲੇ ਗਏ, ਮੈਂ ਤਾਂ ਕੁਝ ਵੀ ਚੀਜ਼ ਨਹੀਂ ਆ। ਉੱਪਰ ਕਿਹਾ ਨਾ ਜਿੱਥੇ ਕੋ ਕੋ ਨਾ ਬਿਕੂਤੋ ਮੈਂ ਕੋ ਆਏ, ਇਹ ਸਾਰੇ ਕਹਿੰਦੇ ਆਏ ਤੇ ਟਾਈਮ ਦੇ ਅਨੁਸਾਰ ਸਾਰੇ ਚਲੇ ਗਏ। ਪਰ ਪੁਰਾਤਨ ਮਤ ਜਦੋਂ ਆਪਾਂ ਉਹਨਾਂ ਦੀ ਡਿਸਕਸ ਕਰਦੇ ਹਾਂ ਤੇ ਉਹਨਾਂ ਦੀ ਸਟੋਰੀਆਂ ਜਿਹੜੀਆਂ ਐਂਡਲੈਸ ਚੱਲਦੀਆਂ ਨੇ, ਇੱਥੇ ਕਬੀਰ ਜੀ ਨੇ ਉਹਨਾਂ ਨੂੰ ਠੱਲ ਪਾਤੀ ਹੈ। ਸਭ ਆਪਨ ਅਵਸਰ ਚਲੇ ਸਾਰ। ਅੱਗੇ ਕਹਿ ਰਹੇ ਨੇ ਤੂੰ ਅਥਾਹ ਮੋਹਿ ਥਾਹ ਨਾਹੀ। ਹੁਣ ਕਹਿੰਦੇ ਤੂੰ ਇੱਥੇ ਫਿਰ ਉਹ ਤੂੰ ਕਿਹਨੂੰ ਕਹਿ ਰਹੇ ਨੇ? ਪ੍ਰਭ ਨੂੰ ਕਹਿ ਰਹੇ ਨੇ, ਮਾਧੋ ਨੂੰ ਸੰਬੋਧਨ ਕਰ ਰਹੇ ਨੇ, ਬੇਸਿਕਲੀ ਗਿਆਨ ਨੂੰ ਹੀ ਦੱਸ ਰਹੇ ਨੇ। ਕਿਉਂਕਿ ਜਦੋਂ ਆਪਾਂ ਇੱਕ ਗੱਲ ਪੱਕੀ ਕਰ ਲਈਏ, ਜਿਵੇਂ ਸਾਡੇ ਮੂਲ 'ਚ ਲਿਖਿਆ ਵੀ ਉਹਦਾ ਨਾ ਰੂਪ ਹੈ ਨਾ ਰੰਗ ਹੈ, ਉਹ ਅਜੂ ਮਾਫ ਕਰਨਾ ਉਹ ਅਜੂਨੀ ਹੈ, ਉਹ ਕਿਸੇ ਰੂਪ 'ਚ ਨਹੀਂ ਆਉਂਦਾ, ਤੇ ਉਸ ਤਰ੍ਹਾਂ ਆਪਾਂ ਇਹਨੂੰ ਲੈ ਕੇ ਚੱਲਦੇ ਹਾਂ। ਤੂੰ ਅਥਾਹ ਮੋਹਿ ਥਾਹ ਨਾਹੀ। ਹੁਣ ਗੱਲਾਂ ਇੱਕੋ ਹੀ ਨੇ ਪਰ ਸੈਂਸ ਬੜੀ ਤੱਕੜੀ ਹੈ। ਕਹਿੰਦੇ ਤੂੰ ਅਥਾਹ ਹੈ, ਤੇਰਾ ਤਾਂ ਥਾਂ ਨਹੀਂ ਪਾਇਆ ਜਾ ਸਕਦਾ। ਮੋਹਿ ਥਾਹ ਨਾਹੀ, ਮੈਨੂੰ ਤਾਂ ਕੋਈ ਜਗ੍ਹਾ ਨਹੀਂ ਮਿਲ ਰਹੀ, ਤੂੰ ਅਥਾਹ ਹੈ ਤੇ ਮੈਨੂੰ ਤਾਂ ਕੋਈ ਟਿਕਾਣਾ ਨਹੀਂ ਮਿਲ ਰਿਹਾ, ਮੈਂ ਤਾਂ ਕੋਈ ਚੀਜ਼ ਹੀ ਨਹੀਂ ਆ। ਜਿਵੇਂ ਉੱਪਰ ਦੱਸਿਆ ਮੋਕੋ ਆਹੇ। ਅੱਗੇ ਹੁਣ ਕਹਿ ਰਹੇ ਨੇ ਪ੍ਰਭ ਦੀਨਾਨਾਥ ਦੁੱਖ ਕਹੋ ਕਾਹੇ। ਹੁਣ ਮੈਂ ਤਾਂ ਪ੍ਰਭ ਜੀ, ਉਹੀ ਪ੍ਰਭ, ਉਹ ਦੀਨਾਨਾਥ, ਦੀਨ ਦੁਖੀਆਂ ਦੀ ਸਹਾਰਾ, ਟੇਕ, ਤੂੰ ਦੀਨਾਨਾਥ ਹੈ, ਤੂੰ ਟੇਕ ਹੈ। ਦੁੱਖ ਕਹੋ ਕਾਹੇ, ਇਹ ਜਿਹੜੀ ਵਿਚਾਰ ਚੱਲ ਰਹੀ ਹੈ, ਇਹ ਵਿਚਾਰ ਮੈਂ ਹੁਣ ਕਿਸ ਨੂੰ ਕਹਾਂ? ਮੋਰੋ ਜਨਮ ਮਰਨ ਦੁੱਖ ਆਥ ਧੀਰ। ਹੁਣ ਕਹਿੰਦੇ ਨੇ ਮੇਰਾ ਇਹ ਜਨਮ ਮਰਨ ਜਿਹੜਾ ਚੱਲ ਰਿਹਾ ਹੈ, ਮੈਂ ਪਰੇਸ਼ਾਨੀਆਂ ਦੇ ਵਿੱਚ ਗਲਤਾਨ ਹੋਣਾ, ਉਹ ਜਨਮ ਮਰਨ ਦੀ ਜਿਹੜੀ ਪ੍ਰਵਿਰਤੀ ਹੈ, ਉਹ ਜਿਹੜਾ ਦੁੱਖ ਹੈ, ਆਥ, ਆਥ ਮਤਲਬ ਟਿਕਾ ਦੇ, ਆਥ ਮਤਲਬ ਇੱਕ ਵਰਡ ਮੀਨਿੰਗ ਮੈਂ ਇੱਕ ਮਿੰਟ ਦੇਖ ਲਾਂ ਜੀ ਇਹ ਤਾਂ ਦੁਬਾਰਾ ਤੋਂ। ਆਥ ਦਾ ਜੀ ਇੱਥੇ ਦੱਸਿਆ ਸੀ ਇਹਨਾਂ ਨੇ
ਮਾਇਆ।
ਮਾਇਆ, ਹਾਂ ਇੱਥੇ ਮਾਇਆ ਲਿਖਿਆ ਹੋਇਆ, ਹਾਂਜੀ ਮਾਇਆ ਹੀ ਲਿਖਿਆ ਇੱਥੇ, ਇੱਥੇ ਵੀ ਮਾਇਆ ਲਿਖਿਆ।
ਸ਼ਾਇਦ।
ਸੋ ਜਿਹੜਾ ਦੁੱਖ ਜਿਹੜਾ ਸਾਨੂੰ ਉੱਪਰ ਪਹਿਲਾਂ ਦੱਸਿਆ ਸੀ ਨਾ, ਫਿਰ ਇਹ ਉਹਦੇ ਨਾਲ ਜੋੜ ਰਹੇ ਨੇ। ਜਿਹੜਾ ਮੇਰਾ ਗਿਆਨ ਰਤਨ ਹਿਰਲੀਨ, ਮੇਰਾ ਜਿਹੜਾ ਮੈਂ ਜਦੋਂ ਮਾਇਆ ਦੇ ਗ੍ਰਸਤ ਦੇ ਵਿੱਚ ਆ ਗਿਆ ਤੇ ਮੇਰਾ ਜਿਹੜਾ ਗਿਆਨ ਰਤਨ ਸੀਗਾ ਉਹ ਹਿਰ ਲਿਆ, ਉਹ ਚੋਰੀ ਹੋ ਗਿਆ, ਉਹ ਠੱਗਿਆ ਗਿਆ। ਹਿਰਲੀਨ, ਇੱਕ ਮਿੰਟ ਤੇ ਕੋਈ ਐਨੋਟਾਈਜ਼ ਹੋ ਗਿਆ, ਇੱਕ ਸੈਕਿੰਡ ਦੇਣਾ ਜੀ। ਜੀ ਸੋ ਉਹ ਮੇਰਾ ਠੱਗਿਆ ਗਿਆ, ਜਿਹੜਾ ਗਿਆਨ ਰਤਨ ਮੇਰੇ ਕੋਲ ਸੀਗਾ ਉਹ ਮੈਂ ਮਾਇਆ ਦੇ ਕਰਕੇ ਲੁੱਟਿਆ ਗਿਆ। ਧੀਰ ਦਾ ਮਤਲਬ ਹੁਣ ਹੋ ਗਿਆ ਉਹ ਮੇਰਾ ਹੁਣ ਟਿਕ ਜਾਏ, ਉਹ ਹਟ ਜਾਏ, ਉਹ ਖਤਮ ਹੋ ਜਾਏ। ਮੇਰੋ ਮੋਰੋ ਜਨਮ ਮਰਨ ਦੁੱਖ ਆਥ ਧੀਰ, ਉਹ ਖਤਮ ਹੋ ਜਾਏ, ਉਹ ਮੈਨੂੰ ਉਸ ਤੋਂ ਆਰਾਮ ਮਿਲ ਜਾਏ, ਮੈਨੂੰ ਉਸ ਤੋਂ ਛੁਟਕਾਰਾ ਮਿਲ ਜਾਏ। ਤੇ ਮੈਂ ਸੁਖ ਸਾਗਰ ਸੁਖ ਸਾਗਰ ਗੁਣ ਰਹੋ ਕਬੀਰ। ਹੁਣ ਜਿਹੜਾ ਉਹ ਸੁਖ ਸਾਗਰ ਦੇ ਵਿੱਚ ਰਹਿਣ ਦਾ, ਜਿਹੜਾ ਐਸੀਆਂ ਚੀਜ਼ਾਂ ਤੋਂ ਛੁਟਕਾਰੇ ਬਾਅਦ ਮੈਨੂੰ ਜਿਹੜਾ ਸੁੱਖ ਮਿਲਣਾ ਹੈ, ਉਹ ਸੁੱਖ ਸਾਗਰ ਗੁਣ ਰਹੋ, ਗੁਣ ਰਹੋ, ਉਹ ਉਸ ਗੁਣ ਦੇ ਵਿੱਚ ਸੁੱਖ ਸਾਗਰ ਦੇ ਵਿੱਚ ਰਹਾਂ। ਕਬੀਰ ਜੀ ਆਪਣੀ ਮੋਹਰ ਲਾ ਕੇ ਇੱਥੇ ਗੱਲ ਕਰਦੇ ਨੇ। ਸੋ ਇੱਥੇ ਮੇਰੇ ਵੱਲੋਂ ਸਮਾਪਤੀ ਹੈ ਜੀ, ਮੈਂ ਆਪਣੇ ਸ਼ਬਦ ਵਿਰਾਮ ਕਰਦਾ। ਸੈਂਟਰਲ ਆਈਡੀਆ ਇੱਕ ਵਾਰੀ ਦੋ ਲਾਈਨਾਂ 'ਚ ਦੱਸ ਦੇਣਾ। ਸੈਂਟਰਲ ਆਈਡੀਆ ਇੱਥੇ ਇਹ ਹੈ, ਇੱਕ ਪੁਰਾਤਨ ਮੱਤ ਨੂੰ ਸਾਹਮਣੇ ਰੱਖ ਕੇ ਕਬੀਰ ਜੀ ਨੇ ਸਾਰੇ ਉਹਨਾਂ ਦੇ ਵੱਡੇ ਨਾਮ ਜਿਹੜੇ ਸੀਗੇ, ਪੂਜਨਿਕ ਸੀਗੇ, ਜਿਹੜੀ ਕਹਾਣੀਆਂ ਸੁਣਾਈਆਂ ਜਾਂਦੀਆਂ ਨੇ ਕਈ ਹਜ਼ਾਰ ਸਾਲ ਤੋਂ, ਮੈਨੂੰ ਉਸ ਪੁਰਾਤਨ ਮੱਤ 'ਚ ਲਗਾਇਆ ਹੋਇਆ ਸੀਗਾ। ਕਬੀਰ ਜੀ ਨੇ ਕਿਹਾ ਵੀ ਉਹ ਸਾਰੀਆਂ ਚੀਜ਼ਾਂ ਦੇ ਵਿੱਚ ਮੇਰਾ ਮਨ ਤਾਂ ਠੱਗਿਆ ਗਿਆ, ਮੈਨੂੰ ਮੇਰਾ ਤਾਂ ਹਿਰ ਲਿਆ ਉਹਨਾਂ ਨੇ, ਮੇਰਾ ਗਿਆਨ ਰਤਨ ਚਲਾ ਗਿਆ। ਹੁਣ ਮੇਰਾ ਦਾ ਮਤਲਬ ਕਬੀਰ ਜੀ ਤਾਂ ਪਹੁੰਚੇ ਹੋਏ ਚੀਜ਼ ਸੀਗੇ, ਤਾਂ ਹੀ ਅਸੀਂ ਉਹਨਾਂ ਨੂੰ ਨਤਮਸਤਕ ਹਾਂ। ਇਹ ਮੇਰੇ ਵਾਸਤੇ ਸੰਬੋਧਨ ਹੈ। ਮੈਂ ਉਸ ਗਿਆਨ ਰਤਨ ਨੂੰ, ਮੇਰਾ ਗਿਆਨ ਰਤਨ ਹਿਰਿਆ ਗਿਆ, ਮੇਰੇ ਕੋਲੋਂ ਚੋਰੀ ਹੋ ਗਿਆ, ਮੈਂ ਅਗਿਆਨਤਾ ਚ ਆ ਗਿਆ, ਮੈਨੂੰ ਉਹ ਸਾਰੀਆਂ ਪ੍ਰੋਬਲਮਸ ਲੱਗੀਆਂ, ਮੈਂ ਉੱਥੇ ਫਸਿਆ ਹੋਇਆ, ਮੇਰੀ ਚੱਪਲ ਬੁੱਧ ਟਿਕ ਨਹੀਂ ਰਹੀ। ਸੋ ਇਸ ਤਰ੍ਹਾਂ ਸਾਰਿਆਂ ਦਾ ਮੈਨੂੰ ਦੁੱਖ ਤੋਂ ਦੂਰ ਕਰ, ਤੇਰੇ ਬਗੈਰ ਮੇਰਾ ਕੋਈ ਹੋਰ ਹੈ ਨਹੀਂ, ਮੈਂ ਇਹਦੇ ਵਿੱਚ ਹੀ ਹੁਣ ਸੁੱਖ ਲਵਾਂ, ਇਸ ਜੀਵਨ ਦੇ ਵਿੱਚ ਮੈਂ ਸੁੱਖ ਲਵਾਂ। ਸੋ ਮੇਰੇ ਵੱਲੋਂ ਇੰਨਾ ਹੀ ਜੀ। ਹੁਣ ਜੇ ਕਿਸੇ ਨੇ ਕੋਈ ਆਪਣਾ ਸਵਾਲ ਜਾਂ ਕੁਐਸਚਨ ਕੋਈ ਕਰਨਾ ਹੋਇਆ ਤੇ ਆਪਣੀ ਪਸੰਦ ਨਾ ਪਸੰਦ ਦੱਸ ਦਿਓ। Thank you Manpreet Kaur ji, ਤੁਸੀਂ ਲਾਈਕ ਕਰ ਰਹੇ ਹੋ, ਬਹੁਤ ਬਹੁਤ ਧੰਨਵਾਦ ਜੀ। ਹੁਣ ਕੁਐਸਚਨ ਆਨਸਰ ਆਪਾਂ ਕਰ ਸਕਦੇ ਹਾਂ ਜੇ ਕਿਸੇ ਨੇ ਆਪਣੇ ਵਿਚਾਰ ਦੇਣੇ।
ਜੀ ਵੀਰ ਜੀ, ਵਿਆਖਿਆ ਬਹੁਤ ਕਲੀਅਰ ਹੋ ਗਈ। ਧੰਨਵਾਦ। ਅਮਨਜੋਤ ਭੈਣ ਜੀ ਦੀ ਐਪਰੀਸੀਏਸ਼ਨ ਆਈ ਹੈ।
ਅਮਨਜੋਤ ਭੈਣ ਜੀ, ਧੰਨਵਾਦ ਜੀ ਭੈਣ ਜੀ।
ਹਾਂਜੀ, ਤੇ ਬਹੁਤ ਹੀ ਕਲੀਅਰ ਵਿਆਖਿਆ ਹੈ। ਜਿਸ ਚੀਜ਼ ਨੂੰ ਅਸੀਂ ਮਤਲਬ ਕਿਉਂਕਿ ਸਾਡੀ ਇਹ ਜਿਹੜੀ ਮੱਤ ਹੈ, ਜਿਹਨੂੰ ਅਸੀਂ ਸਿੱਖ ਕਹਿੰਦੇ ਹਾਂ ਜਾਂ ਗੁਰਸਿੱਖ, ਗੁਰਮਤ ਵਾਲੀ ਮੱਤ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੀ, ਉਹ ਤੇ ਬਣੀ ਬਾਅਦ ਚੋਂ ਹੈ, ਹਾਲੇ ਹੁਣ ਕੁਝ ਸਮਾਂ ਪਹਿਲੇ। ਬਾਕੀ ਮਤਾਂ ਪਹਿਲੇ ਸਨ ਔਰ ਅਸੀਂ ਉਹਨਾਂ ਨੂੰ ਮੰਨ ਰਹੇ ਸਾਂ, ਔਰ ਜਿਤਨੇ ਨਾਮ ਇੱਥੇ ਲਿਖੇ ਨੇ ਇਹ ਸਾਰੇ ਅਸੀਂ ਸਮਝਦੇ ਸਾਂ ਵੀ ਇਹੋ ਹੀ ਰੱਬ ਨੇ, ਇਹਨਾਂ ਨੂੰ ਹੀ ਅਸੀਂ ਪੂਜੀ ਜਾ ਰਹੇ ਸੀ। ਪਰ ਜਦੋਂ ਅਸੀਂ GURBANI ਪੜ੍ਹਦੇ ਹਾਂ ਤੇ ਜਿਸ ਤਰ੍ਹਾਂ ਇਹ ਸ਼ਬਦ ਅਸੀਂ ਪੜ੍ਹਿਆ ਕਬੀਰ ਸਾਹਿਬ ਦਾ, ਹੁਣ ਕਬੀਰ ਸਾਹਿਬ ਵੀ ਇੱਕ ਦੂਜੀ ਮੱਤ ਤੋਂ ਆਉਂਦੇ ਨੇ ਜਿੱਥੇ ਇਹ ਸਾਰੇ ਪੂਜੇ ਜਾਂਦੇ ਨੇ, ਪਰ ਉਹ ਸਾਰਿਆਂ ਨੂੰ ਦੱਸ ਕੇ ਔਰ ਫਿਰ ਉਹਨਾਂ ਦਾ ਐਂਡ ਵਿੱਚ ਦੱਸਦੇ ਨੇ ਕਿ ਉਹ ਜਿਹੜਾ ਅਕਾਲ ਪੁਰਖ, ਉਹ ਪਰਮਾਤਮਾ ਜਿਸ ਨੂੰ ਅਸੀਂ ਆਖਦੇ ਹਾਂ, ਉਹ ਪ੍ਰਭ ਜਿਹੜਾ ਹੈ ਉਹ ਇੱਕ ਵੱਖਰਾ ਹੈ, ਜਿਸ ਦਾ ਕਦੀ ਜਨਮ ਨਹੀਂ ਹੁੰਦਾ ਤੇ ਜਿਹੜਾ ਕਦੀ ਨਹੀਂ ਮਰਦਾ, ਸਦੀਵੀ ਹੈ। ਉਹ ਅਸਲ ਗਿਆਨ ਰੂਪ ਵਿੱਚ ਸਾਨੂੰ ਮਿਲਿਆ ਗੁਰੂ ਗਿਆਨ। ਤੇ ਸਾਨੂੰ ਕਬੀਰ ਸਾਹਿਬ ਨੇ ਬੜੇ ਸੋਹਣੇ ਅੱਖਰਾਂ ਵਿੱਚ ਵਿਲੱਖਣਤਾ ਦੇ ਨਾਲ ਇਸ ਚੀਜ਼ ਨੂੰ ਕਲੀਅਰ ਕਰ ਦਿੱਤਾ ਕਿ ਉਹਨਾਂ ਨੂੰ ਪੂਜਣ ਦੀ ਬਜਾਏ ਤੁਸੀਂ ਆਪਣੇ ਗਿਆਨ ਨੂੰ ਜਗਾਓ ਔਰ ਆਪਣੇ ਆਪ ਨੂੰ ਸੁਧਾਰੋ, ਤਾਂ ਤੁਹਾਡਾ ਕੁਝ ਭਲਾ ਹੋਣਾ ਹੈ, ਨਹੀਂ ਤਾਂ ਨਹੀਂ ਹੋ ਸਕਦਾ। ਧੰਨਵਾਦ ਵੀਰ ਜੀ, ਬਹੁਤ ਹੀ ਕਲੀਅਰ ਵਿਆਖਿਆ ਕੀਤੀ।
ਜੀ, Thank you ਜੀ, thank you.
ਅੱਜ ਤੱਕ ਕਦੀ ਬਾਣੀ ਐਵੇਂ ਪੜ੍ਹੀ ਨਹੀਂ ਸੀ ਅਸੀਂ।
ਹਾਂਜੀ ਹਾਂਜੀ, thank you ਜੀ। ਦੇਖੋ ਅਹ, ਹਾਂਜੀ, ਹੋਰ ਕਿਸੇ ਨੇ ਵੀ ਆਪਣਾ ਪੁਆਇੰਟ ਰੱਖਣਾ ਤੇ ਜ਼ਰੂਰ ਰੱਖਣ।
ਧੰਨਵਾਦ। ਜੀ, ਮੈਂ ਉਹੀ ਦੇਖ ਰਹੀ ਹਾਂ ਜੇਕਰ ਕਿਸੇ ਨੇ।
ਇੱਥੇ ਹਾਂਜੀ, ਇੱਥੇ ਮੈਂ ਇੱਕ ਵਾਰੀ ਫਿਰ ਯਾਦ ਕਰਾ ਦਿਆਂ, ਕਬੀਰ ਜੀ ਨੇ ਜਿੱਥੇ ਕਿਹਾ ਨਾ ਇਹ ਇਹ ਮੈਂ ਅਨਾਥ ਪ੍ਰਭ ਕੋ ਕਾਹੇ ਕੋ ਕੋ ਨ ਬਿਗੂਤੇ ਮੋ ਕੋ ਬਿਗੂਤੋ ਮੋ ਕੋ ਆਹੇ। ਹੁਣ ਇੱਥੇ ਸੈਂਟਰ ਪੁਆਇੰਟ ਪਕੜਾਤਾ ਹੈ ਰਹਾਉ ਦੀ ਪੰਕਤੀ ਤੋਂ ਪਹਿਲੇ ਵੀ ਮੈਂ ਤਾਂ ਕੁਝ ਵੀ ਨਹੀਂ ਆ, ਇੱਥੇ ਕੌਣ ਕੌਣ ਨਹੀਂ ਅਹ, ਪਰੇਸ਼ਾਨ ਹੋ ਕੇ ਝੱਖ ਮਾਰ ਕੇ ਗਿਆ।
ਹਮ
ਤੇ ਉੱਥੇ ਰਹਾਉ ਤੋਂ ਬਾਅਦ ਫਿਰ ਸਾਰੀ ਇੱਥੇ ਪਾਟੀ ਖੋਲਤੀ, ਸਾਰੇ ਹੀ ਗਏ।
ਹਮ
ਕਹਿੰਦੇ ਸਨਕ ਵੀ ਗਿਆ, ਸਨੰਦਨ ਵੀ ਗਿਆ, ਸ਼ਿਵ ਸਕਵਾਦ ਵੀ ਗਿਆ, ਨਾਭ ਕਮਲ ਜਾਣੇ ਬ੍ਰਹਮਾਦ ਵੀ ਗਿਆ, ਕਬ ਜਨ ਜੋਗੀ ਜਟਾ ਧਾਰ ਵੀ ਗਿਆ।
ਹਮ
ਸਾਰੇ ਆਪਣੇ ਆਪਣਾ ਟਰਨ ਪੂਰਾ ਕਰਕੇ ਚਲੇ ਗਏ।
ਸੋ ਰਿਹਾ ਕੋਈ ਵੀ ਨਹੀਂ। ਇਹ ਬੜੀ ਵੱਡੀ ਵਿਲੱਖਣਤਾ ਕਬੀਰ ਜੀ ਨੇ ਜਿਹੜੀ ਇਸ ਸ਼ਬਦ ਦੇ ਸੈਂਸ ਦੇ ਵਿੱਚ ਦਿੱਤੀ ਹੈ। ਆਪਣੇ ਆਪ ਨੂੰ ਫਿਰ ਨਿਊਟਰਲ ਤੇ ਨੀਵਾਂ ਰੱਖ ਕੇ ਗੱਲ ਕੀਤੀ ਹੈ ਵੀ ਉਹ ਵੀ ਚਲੇ ਗਏ, ਮੈਂ ਤਾਂ ਕੁਝ ਹੈ ਹੀ ਨਹੀਂ, ਹੈਨਾ?
ਹੂੰ ਤੇ ਜਦੋਂ ਉਹ ਕੁਝ ਨਹੀਂ ਨੇ ਤੇ ਅਸੀਂ ਤੇ ਬਿਲਕੁਲ ਹੀ ਬੇਵਕੂਫ ਹਾਂ।
ਜਿਵੇਂ ਮੈਂ ਕੋ ਆਏ, ਹਾਂ, ਮੈਂ ਮੈਂ ਕੋ ਆਹੇ, ਮੈਂ ਤਾਂ ਕੁਝ ਹੈ ਹੀ ਨਹੀਂ। ਜਿਹੜੇ ਵੱਡੇ ਵੱਡੇ ਚਲੇ ਗਏ, ਜਿਨ੍ਹਾਂ ਨੂੰ ਤੁਸੀਂ ਸਮਾਜ 'ਚ ਵੱਡਾ ਗਿਣਦੇ ਸੀ, ਬਹੁਤ ਵੱਡਾ ਗਿਣਦੇ ਸੀ, ਜਿਹਨੂੰ ਸਮਾਜ ਅਹ
ਹੂੰ ਪੂਜ ਰਿਹਾ ਸੀ ਜਿਨ੍ਹਾਂ ਨੂੰ, ਅੱਜ ਵੀ ਪੂਜ ਰਹੇ ਨੇ ਜਿਹੜੇ ਪੂਜ ਰਹੇ ਨੇ ਜੀ।
ਪੂਜ ਰਿਹਾ ਸੀ, ਹਾਂ, ਪੂਜ ਰਿਹਾ ਸੀ, ਅਵਤਾਰ ਮੰਨਦਾ ਸੀ, ਫਾਈਨਲ ਮੰਨਦਾ ਸੀ, ਲਾਸਟ ਮੰਨਦਾ ਸੀ ਉਹਨਾਂ ਨੂੰ।
ਜੀ। ਹੂੰ
ਕਬੀਰ ਜੀ ਨੇ ਉਹਨਾਂ ਦੇ ਬਾਰੇ ਇਹ ਕਿਹਾ। ਹੁਣ ਚੋਇਸ ਸਾਡੀ ਹੈ ਵੀ ਅਸੀਂ ਕਬੀਰ ਜੀ ਦੀ ਗੱਲ ਮੰਨ ਲਈਏ ਜਾਂ ਇੱਕ ਪੁਰਾਣੀ ਮਨੌਤ ਹੈ ਉਹਦੀ ਗੱਲ ਮੰਨ ਲਈਏ, ਚੋਇਸ ਸਾਡੀ ਹੈ,
ਜੀ ਜੀ।
ਜਿੰਨੇ ਜੋ ਮੰਨਣਾ।
ਤੇ ਕੋਈ ਹੈਂਡ ਰੇਜ਼ ਵੀਰ ਜੀ ਆ ਨਹੀਂ ਰਿਹਾ। ਐਪਰੀਸੀਏਸ਼ਨ ਤੁਹਾਡੇ ਨਾਲ ਸਾਰਿਆਂ ਦੀ ਸਹਿਮਤੀ ਹੈ, ਇਸੇ ਕਰਕੇ ਕੋਈ ਹੈਂਡ ਰੇਜ਼ ਨਹੀਂ ਆ ਰਿਹਾ, ਕਾਫੀ ਜਣੇ ਜੁੜੇ ਹੋਏ ਨੇ।
ਜੀ ਜੀ, thank you ਜੀ।
ਮੈਨੂੰ ਲੱਗਦਾ ਰਿਕਾਰਡ ਰਿਕਾਰਡਿੰਗ ਅਸੀਂ ਸਮਾਪਤ ਕਰ ਲਈਏ ਤੇ ਫਿਰ ਅਸੀਂ ਇੱਥੇ ਹੀ ਹਾਂ।
ਹਾਂਜੀ, ਮੈਂ ਵੀ ਦੇਖ ਰਿਹਾ। ਹਾਂ, ਠੀਕ ਹੈ ਜੀ।
ਉਹਦੇ ਬਾਅਦ ਜੇਕਰ ਕਿਸੇ ਨੇ ਕੋਈ ਹੋਰ ਵੀ ਗੱਲ ਕਰਨੀ ਹੈ ਤੇ ਕਰ ਲਾਂਗੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਜੇ ਕਿਸੇ ਨੇ ਕੋਈ ਗੱਲ ਕਰਨੀ ਹੈ ਹਾਲੇ ਵੀ ਕਰ ਸਕਦੇ ਨੇ, ਆਪਣਾ ਪੁਆਇੰਟ ਜੇ ਕੋਈ ਰੱਖਣਾ, ਕੋਈ ਡਿਸਐਗਰੀਮੈਂਟ ਹੈਗੀ ਉਹ ਵੀ ਤੁਸੀਂ ਖੁੱਲ ਕੇ ਕਹਿ ਸਕਦੇ ਹੋ, ਕੋਈ ਦਿੱਕਤ ਨਹੀਂ ਹੈ। ਤੇ ਕੁਝ ਜਿਹੜੇ ਵੀਰ ਭੈਣ ਸਾਡੇ ਥੋੜਾ ਲੇਟ ਆਏ ਨੇ, ਉਹਨਾਂ ਨੂੰ ਰਿਕੁਐਸਟ ਹੈ, ਅਸੀਂ ਸਾਢੇ ਅੱਠ ਵਜੇ ਆ ਜਾਂਦੇ ਹਾਂ, ਤੁਸੀਂ ਸਾਢੇ ਅੱਠ ਵਜੇ ਆਓ, ਕਿਉਂਕਿ ਲਾਸਟ ਦੇ ਵਿੱਚ ਕਈ ਗੱਲਾਂ ਜਿਹੜੀਆਂ ਨੇ ਉਹ ਸੁਣ ਕੇ ਮਨ ਦੇ ਜਿਹੜੇ ਭਾਵ ਨੇ ਉਹ ਉਸ ਤਰ੍ਹਾਂ ਨਹੀਂ ਬਣਦੇ ਜਿਵੇਂ ਆਪਾਂ ਕਹੀਏ ਵੀ ਪੂਰੇ ਸ਼ਬਦ ਦੇ ਵਿੱਚੋਂ ਅੱਧੀ ਪੰਕਤੀ ਜੇ ਕੋਈ ਸੁਣਾ ਦੇਵੇ ਤੇ ਉਸ ਤਰ੍ਹਾਂ ਤੁਸੀਂ ਪੂਰਾ ਖਿਆਲ ਨਹੀਂ ਬਣਾ ਸਕਦੇ, ਸਾਡੀ ਮੱਤ ਜਿਹੜੀ ਹੈ ਹੇਰੀ ਜਾਂਦੀ ਹੈ। ਸੋ ਸਟਾਰਟਿੰਗ ਵਿੱਚ ਤੁਸੀਂ ਜੁੜੋ, ਜੇ ਤੁਹਾਨੂੰ ਇੰਟਰਸਟ ਹੈਗਾ ਸਾਡੇ ਨਾਲ ਤੇ ਤੁਸੀਂ ਸਟਾਰਟਿੰਗ ਵਿੱਚ ਜੁੜੋ। ਤੇ ਅਸੀਂ ਲਚਕ ਰੱਖਦੇ ਹਾਂ ਵੀ ਜੇ ਕਿਤੇ ਤੁਹਾਨੂੰ ਲੱਗਦਾ ਵੀ ਇਹ ਠੀਕ ਨਹੀਂ ਹੋਈ ਤੇ ਤੁਸੀਂ ਆਪਣਾ ਪੁਆਇੰਟ ਤੇ ਖੁੱਲ੍ਹ ਕੇ ਰੱਖ ਸਕਦੇ ਹੋ। ਇਹ ਮੰਚ ਜਿਹੜਾ ਹੈ ਵਿਚਾਰ ਵਿਮਰਸ਼ ਦਾ ਮੰਚ ਹੈ, ਇਹ ਕੋਈ ਕਥਾ ਕਹਾਣੀਆਂ ਵਾਲਾ ਮੰਚ ਨਹੀਂ ਹੈਗਾ ਵੀ ਆਏ ਕਿਸੇ ਨੇ ਦੋ ਘੰਟੇ ਕਥਾ ਕੀਤੀ ਤੇ ਪੰਜ ਮਿੰਟ ਅਖੀਰ ਦੇ ਕਹਿ ਕੇ ਤੇ ਅੱਗੇ ਚਲੇ ਗਏ। ਇੱਥੇ ਤੁਸੀਂ ਖੁੱਲ੍ਹ ਕੇ ਆਪਣੀ ਗੱਲ ਕਰ ਸਕਦੇ ਹੋ ਤੇ ਆਪਣੀ ਸਾਂਝ ਰੱਖ ਸਕਦੇ ਹੋ ਤੇ ਇੱਕ ਦੂਜੇ ਦੇ ਨਾਲ ਡਟ ਕੇ ਗੱਲ ਕਰ ਸਕਦੇ ਹੋ। ਬਸ ਸਾਡੇ ਕੋਲ ਇੱਕੋ ਹੀ ਸ਼ਰਤ ਹੈ, ਬਸ ਅਸੀਂ ਇੱਥੇ ਲੜਾਈ ਝਗੜਾ ਜਾਂ ਉਤੇਜਨਾ ਦੇ ਵਿੱਚ ਨਹੀਂ ਬੋਲਦੇ। ਸਾਡਾ ਰਿਕਾਰਡ ਬਣ ਚੁੱਕਾ ਹੈ, ਸਾਲ ਤੋਂ ਉੱਪਰ ਹੋ ਗਿਆ ਸਾਨੂੰ ਕਰਦੇ ਨੂੰ, ਪਰ ਸਾਡਾ ਸਾਰਿਆਂ ਨਾਲ ਪਿਆਰ ਸੌਹਾਰਦ ਸਾਡਾ ਸਾਰਿਆਂ ਨਾਲ ਬਣਿਆ। ਔਰ ਇਸ ਗੱਲ ਦੇ ਤੁਸੀਂ ਸਾਰੇ ਜਿੰਨੇ ਵੀ ਪਾਰਟੀਸਪੈਂਟਸ ਸਾਡੇ ਨਾਲ ਜੁੜਦੇ ਨੇ ਸਾਰੇ ਹੀ ਮੁਬਾਰਕ ਦੇ ਪਾਤਰ ਨੇ ਜੀ। ਸੋ ਅਜੇ ਹਾਲੇ ਕਿਸੇ ਦਾ ਕੋਈ ਹੈਂਡ ਰੇਜ਼ ਨਹੀਂ ਹੋ ਰਿਹਾ ਤੇ ਇੱਥੇ ਮੀਟਿੰਗ ਰਿਕਾਰਡਿੰਗ ਸਟਾਪ ਕਰਦੇ ਹਾਂ ਜੀ। ਸਾਰੇ ਜੁੜੇ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ।
ਜੀ।
ਸ਼ਾਮ ਨੂੰ ਅੱਜ ਦੀ ਸਾਡੇ ਐਤਵਾਰ ਦੀ ਛੁੱਟੀ ਹੈ ਜੀ, ਤੇ ਕੱਲ੍ਹ ਸ਼ਾਮੀ ਸਵੇਰ ਦੀ ਸੋਮਵਾਰ ਦੀ ਛੁੱਟੀ ਹੈ ਜੀ। ਕੱਲ੍ਹ ਸ਼ਾਮੀ ਸਾਰੇ ਇਕੱਠੇ ਹੋਵਾਂਗੇ, ਕੋਈ ਟੌਪਿਕ ਲੈ ਕੇ ਡਿਸਕਸ ਕਰਾਂਗੇ। ਤੇ ਇੱਕ ਰਿਕੁਐਸਟ ਸਾਰਿਆਂ ਨੂੰ, ਇਹ ਜ਼ੂਮ ਦਾ ਲਿੰਕ ਪਲੱਸ ਸਾਡੇ YouTube channel ਦਾ ਲਿੰਕ ਤੁਸੀਂ ਵੱਧੋ ਵੱਧ ਆਪਣੇ ਪਰਿਵਾਰਕ ਨਾਲ ਆਪਣੇ ਸੋਸ਼ਲ ਮੀਡੀਆ ਦੇ ਵਿੱਚ ਸਾਂਝਾ ਕਰੋ, ਤਾਂ ਕਿ ਇਸ ਪਲੇਟਫਾਰਮ ਦਾ ਲੋਕ ਵੀਰ ਭੈਣ ਸਾਡੇ ਵੱਧੋ ਵੱਧ ਫਾਇਦਾ ਲੈਣ, ਕਿਉਂਕਿ ਇਹ ਇੱਕ ਮੰਚ ਬਾਰ-ਬਾਰ, ਜਿਵੇਂ ਮੈਂ ਅੱਜ ਕਈ ਵਾਰ ਬੋਲ ਚੁੱਕਿਆ, ਇੱਕ ਖੁੱਲ੍ਹਾ ਮੰਚ ਹੈ ਜਿੱਥੇ ਤੁਸੀਂ ਗੱਲਾਂ ਕਰ ਸਕਦੇ ਹੋ, ਦੂਜੇ ਨਾਲ ਸਾਂਝ ਕਰਦੇ, ਆਈਡੀਆ ਐਕਸਚੇਂਜ ਕਰ ਸਕਦੇ ਆ। ਸੋ ਫਿਰ ਤੋਂ ਇੱਕ ਵਾਰ ਧੰਨਵਾਦ ਜੀ। ਸਾਰੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।